ਆਸਟ੍ਰੇਲੀਆ 8000 ਰੁਪਈਆ, ਸ਼ੀਰਾ ਮੰਡੀਲਾ 11,000 ਰੁਪਈਆ, ਚਰਨਜੀਤ ਸੰਧੂ ਕੈਨੇਡਾ, ਉਹਨਾਂ ਵੱਲੋਂ 21,000 ਰੁਪਈਆ, ਜਸਕਰਨ ਜੌਹਲ ਇਟਲੀ 31,000 ਰੁਪਈਆ, ਮਰਵਾੜ ਅਤੇ ਕਟੋਰਾ ਪਰਿਵਾਰ ਯੂਕੇ ਵੱਲੋਂ 31,000 ਰੁਪਈਆ, ਅਰਮਾਨ ਚਾਹਲ ਕੈਨੇਡਾ 3100 ਰੁਪਈਆ, ਮਨਿੰਦਰ ਕੈਨੇਡਾ ਉਹਨਾਂ ਵੱਲੋਂ 5100 ਰੁਪਈਆ।
ਧੰਨ ਧੰਨ ਬਾਬਾ ਜਵਾਹਰ ਸਿੰਘ ਜੀ ਝੰਡਾ ਜੀ 20ਵਾਂ ਮਹਾਦੰਗਲ ਪਿੰਡ ਖੱਟਕੜ ਕਲਾ, ਨਵਾਂ ਸ਼ਹਿਰ ਵਿਖੇ ਕਰਵਾਇਆ। ਸਭ ਤੋਂ ਪਹਿਲਾਂ ਖਬਰਾਂ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕਰੋ। ਖਬਰਾਂ ਇਸ਼ਤਿਹਾਰ ਭੇਜਣ ਲਈ ਸੰਪਰਕ ਕਰੋ। ਰਿਪੋਰਟ ਪੱਤਰਕਾਰ ਹਰਪਾਲ ਸਿੰਘ ਜੱਜ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਸਾਰੀ ਸੰਗਤ ਦਾ ਜਿਹੜੀ ਇੱਥੇ ਛਿੰਝ ਮੇਲੇ ਦੀ ਰੌਣਕ ਵਧਾਉਣ ਆਏ, ਉਹਨਾਂ ਦਾ ਬੜਾ ਧੰਨਵਾਦ। ਇੱਕ ਜਿਹੜੇ NRI ਵੀਰ ਆ, ਜਿਨ੍ਹਾਂ ਨੇ ਬਾਹਰੋਂ ਸੇਵਾ ਭੇਜੀ ਜਾਂ ਕਿਸੇ ਨੇ ਇੱਥੋਂ ਸੇਵਾ ਦਿੱਤੀ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਹਰੇਕ ਸਾਲ ਅਸੀਂ ਕੋਸ਼ਿਸ਼ ਕਰੀਦੀ ਆ ਵੀ ਅਸੀਂ ਵਧੀਆ ਮਾਲ ਲੈ ਕੇ ਆਈਏ ਤੇ ਅਰੇਂਜਮੈਂਟ ਵਧੀਆ ਰੱਖੀਏ। ਲੰਗਰ ਦਾ ਖਾਸ ਪ੍ਰਬੰਧ ਆ, ਟਿੱਕੀਆਂ ਦਾ ਵੀ ਲੰਗਰ ਚੱਲਦਾ, ਜੂਸ ਦਾ ਵੀ, ਗੁਰੂ ਕਾ ਲੰਗਰ ਵੀ ਚੱਲਦਾ। ਤੇ ਆਪਣੇ ਸਾਰੇ ਜਿੰਨੇ ਵੀ ਸੰਗਤ ਆ, ਅਸੀਂ ਉਹਨਾਂ ਦਾ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਕੱਢ ਕੇ ਇੱਥੇ ਮੇਲੇ ਦੀ ਰੌਣਕ ਨੂੰ ਵਧਾਇਆ।
ਹਾਂਜੀ ਵਾਹਿਗੁਰੂ ਜੀ, ਹਰ ਸਾਲ ਦੀ ਤਰ੍ਹਾਂ ਜੇ ਪ੍ਰਬੰਧਾਂ ਦੀ ਗੱਲ ਕਰਦੇ ਹਾਂ, ਵੱਧ ਤੋਂ ਵੱਧ ਹੁੰਦਾ ਹੈ, ਪਰ ਇਸ ਸਾਲ ਛਿੰਝ ਨੂੰ ਮੁੱਖ ਰੱਖਦੇ ਹੋਏ ਸੰਗਤਾਂ ਵਾਸਤੇ ਕਿਹੜੇ ਖਾਸ ਪ੍ਰਬੰਧ ਕੀਤੇ ਜੀ?
ਇੱਕ ਤਾਂ ਅਸੀਂ ਪਹਿਲਾਂ ਪੈਰਾਸ਼ੂਟ ਕੀਤਾ ਜਿਹੜਾ ਵੀ ਸੰਗਤ ਦਾ ਧੰਨਵਾਦ ਕਰੇ, ਜਿਹੜੇ ਉਹਨਾਂ ਦੇ ਉੱਤੇ ਫੁੱਲ ਬਰਸਾਏ ਜਾਣ, ਤੇ ਇਹ ਮੇਨ ਅਸੀਂ ਇਹ ਕੀਤਾ। ਤੇ ਵੈਸੇ ਹੁਣ ਲੰਗਰ ਚੱਲਦਾ, ਟਿੱਕੀਆਂ ਦਾ ਵੀ ਆ, ਜੂਸ ਵੀ ਆ ਤੇ ਗੁਰੂ ਕਾ ਲੰਗਰ ਵੀ ਆ, ਤੇ ਬਹਿਣ ਲਈ ਬੜਾ ਅਸੀਂ ਵਧੀਆ ਅਰੇਂਜਮੈਂਟ ਆਪਣੇ ਵੱਲੋਂ ਕੀਤਾ। ਚਲੋ ਕੋਈ ਕਮੀ ਰਹਿ ਵੀ ਸਕਦੀ ਹੈ, ਤੇ ਜੇ ਕੋਈ ਇਸ ਸਾਲ ਕਮੀ ਰਹਿ ਗਈ ਤਾਂ ਅਗਲੇ ਸਾਲ ਅਸੀਂ ਜ਼ਰੂਰ ਪੂਰੀ ਕਰਾਂਗੇ। ਪਟਕੇ ਦੇ ਤਿੰਨ ਕੁਸ਼ਤੀਆਂ ਹੋਣੀਆਂ, 1.5-1.5 ਲੱਖ ਦਾ ਇਨਾਮ। ਇਹ ਛੇ ਪਹਿਲਵਾਨ ਆਣੇ, ਤਾਲਿਬ ਬਾਬਾ ਫਲਾਹੀ ਆ, ਛੋਟਾ ਸਦਾਮ ਆ, ਤੇ ਆਪਣੇ ਵਿਸ਼ਾਲ ਭੁੰਡੂ ਆ, ਨੀਰਜ ਰੋਹਤਕ, ਫੌਦੀ ਇਰਾਨ ਤੇ ਅਭਿਨਾਇਕ ਯੂਪੀ।
ਜਾਂਦੇ ਹੋਏ ਸਾਡੇ ਚੈਨਲ ਦੇ ਮਾਧਿਅਮ ਰਾਹੀਂ ਤੁਹਾਨੂੰ ਦੇਸ਼ਾਂ ਵਿਦੇਸ਼ਾਂ ਤੋਂ ਨੌਜਵਾਨ ਪੀੜ੍ਹੀ ਸੰਗਤ ਦੇਖ ਰਹੀ ਹੈ, ਸੁਣ ਰਹੀ ਹੈ, ਜਿਹੜੇ ਨੌਜਵਾਨ ਪੀੜ੍ਹੀ ਨਸ਼ਿਆਂ 'ਚ ਉਲਝ ਗਈ ਹੈ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਦੇਖੋ, ਨਸ਼ਿਆਂ ਦਾ ਤਾਂ ਇਹ ਆ ਵੀ ਤੁਸੀਂ ਨਸ਼ਿਆਂ ਦਾ ਜਿਹੜਾ ਹੈਗਾ, ਇਹ ਤਾਂ ਹੁਣ ਇਹ ਜ਼ਰੂਰ ਬੰਦ ਹੋਣਾ ਚਾਹੀਦਾ। ਜਿਹੜੇ ਆਪਾਂ ਨਸ਼ੇ ਆਪਣੇ ਨੌਜਵਾਨ ਕਰਦੇ ਆ, ਕੋਈ ਜਵਾਨੀ ਖਤਮ ਹੁੰਦੀ ਆ। ਉਹਦੇ ਨਾਲ ਨਾਲ ਇੱਕ ਇਹ ਵੀ ਆ ਵੀ ਆਪਾਂ ਆਪਣੇ ਮਾਂ ਪਿਓ ਦਾ ਧਿਆਨ ਰੱਖੀਏ, ਉਹਨਾਂ ਦੀ ਸੇਵਾ ਕਰੀਏ। ਇਹ ਜ਼ਰੂਰ, ਜਦੋਂ ਮਾਂ ਪਿਓ ਦੀ ਸੇਵਾ ਕਰਨੀ ਤਾਂ ਨਸ਼ਿਆਂ ਵੱਲ ਵਿਚਾਰ ਜਾਣਾ ਹੀ ਨਹੀਂ।
ਬਾਬਾ ਜਵਾਹਰ ਸਿੰਘ ਦੀ ਜਗ੍ਹਾ ਤੇ ਆਪਾਂ ਝੰਡਾ ਜੀ ਅੱਜ ਖੜ੍ਹੇ ਆ ਤੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਛਿੰਝ ਮੇਲੇ ਤੇ ਆਪਾਂ ਪਹੁੰਚੇ ਆ ਤੇ ਬਹੁਤ ਵਧੀਆ ਪ੍ਰਬੰਧ ਆ ਇੱਥੇ। ਤੇ ਹਰੇਕ ਮੈਂ ਆਪਣੇ ਭੈਣ ਭਰਾ ਨੂੰ ਬੇਨਤੀ ਕਰਦਾ, ਜਿਹੜੇ ਦੇਖ ਵੀ ਰਹੇ ਆ, ਸਾਰੇ ਜਾਣੇ ਇੱਥੇ ਪਹੁੰਚਣ ਤੇ ਆਪਾਂ ਛਿੰਝ ਦੀਆਂ ਜਿਹੜੀਆਂ ਰੌਣਕਾਂ ਉਹਨਾਂ ਨੂੰ ਵਧਾਈਏ। ਜਵਾਨ ਪੀੜ੍ਹੀ ਨੂੰ ਇਹੀ ਮੈਸੇਜ ਦੇਣਾ ਚਾਹੁੰਦਾ ਜੀ, ਨਸ਼ਿਆਂ ਨੂੰ ਛੱਡਣ ਤੇ ਆਪਣੀਆਂ ਜਿਹੜੀਆਂ ਇਹ ਰਵਾਇਤੀ ਖੇਡਾਂ ਆ, ਇਹਨੂੰ ਆ ਕੇ ਸਾਰੇ ਜਾਣੇ ਇਹਨਾਂ ਦੇ ਵਿੱਚ ਸ਼ਾਮਲ ਹੋਣ ਤੇ ਤਾਂ ਕਿ ਜਿਹੜਾ ਨਸ਼ਿਆਂ ਤੋਂ ਦੂਰ ਰਹਿ ਜਾ ਸਕੇ।
ਸਭਾ ਬਣੀ, ਉਹਨਾਂ ਦੇ ਪ੍ਰਧਾਨ ਬਣੇ
ਸਾਡੇ ਇੱਧਰ ਦੀਆਂ ਸ਼ਖਸੀਅਤਾਂ ਦੇ ਵੱਲੋਂ, ਬਾਬਾ ਜੀ ਉਹਨਾਂ ਦੇ ਵੱਲੋਂ ਵੱਡੇ ਸਤਿਕਾਰ ਜਿਹੜੇ ਕੀਤੇ ਜਾ ਰਹੇ ਆ। ਦੀਪ ਯੂਕੇ ਬੰਗਾ, ਜਿਨ੍ਹਾਂ ਦਾ ਸਨਮਾਨ ਕੀਤਾ ਜਾ ਰਿਹਾ ਹੈ। ਇਹ ਵੀ ਬਣਦਾ ਹੋ ਜਾ ਨਾਲ ਕੁੰਦੂ ਰਾਮੇ ਵਾਲੀ ਤਸਵੀਰ ਸਾਡੇ ਬਾਬਾ ਜੀ ਉਹਨਾਂ ਦੇ ਨਾਲ ਤੇ ਉਹਨਾਂ ਦੇ ਦਰਬਾਰ ਦੇ ਸੇਵਾਦਾਰ, ਜਿਨ੍ਹਾਂ ਦੇ ਨਾਲ ਸਾਂਝੀ ਤਸਵੀਰ ਹੋ ਰਹੀ ਹੈ, ਦਿਲੋਂ ਸਤਿਕਾਰ ਕੀਤਾ ਜਾ ਰਿਹਾ ਹੈ। ਤੇ ਅੱਜ ਦੇ ਇਸ ਮੇਲੇ ਦੇ ਵਿੱਚ
ਪਹਿਲਵਾਨ ਹੈ, ਇਰਾਨ ਦੀ ਧਰਤੀ ਦਾ ਬੱਬਰ ਸ਼ੇਰ ਹੈ, ਜਿਹਨੇ ਹੁਣੇ ਹੁਣੇ ਅਖਾੜੇ ਨੂੰ ਸਲਾਮੀ ਦਿੱਤੀ ਹੈ।
ਬਹੁਤ ਵਧੀਆ ਕੁਸ਼ਤੀ ਇਹਨਾਂ ਬੱਚੀਆਂ ਦੇ ਦਰਮਿਆਨ ਚੱਲ ਰਹੀ ਹੈ ਸਾਡੇ ਕੋਚ ਸਾਹਿਬ। ਬਹੁਤ ਬਹੁਤ ਸਤਿਕਾਰ ਇਹਨਾਂ ਬੱਚੀਆਂ ਦੇ ਦਰਮਿਆਨ, ਬੜੇ ਟਾਪ ਦੀ ਕੁਸ਼ਤੀ ਕੋਚ ਸਾਹਿਬ। ਬਹੁਤ ਦੂਰੋਂ ਇਹ ਬੱਚੇ ਜਿਹੜੇ ਆਏ ਆ ਤੇ ਸਾਹਮਣੇ ਇਹਨਾਂ ਦੇ ਜਿੱਥੇ ਇੱਕ ਕੁਸ਼ਤੀ ਇਹਨਾਂ ਲੜਕੀਆਂ ਦੀ ਚੱਲ ਰਹੀ, ਏਕਤਾ ਜਿੰਦ ਤੇ ਹਿਮਾਨੀ ਕੁਰੂਕਸ਼ੇਤਰ, ਜਿਹੜੀਆਂ ਬੱਚੀਆਂ ਦੋ ਕੁਸ਼ਤੀਆਂ ਲੜ ਰਹੀਆਂ ਹੋਇਆ। ਆਓ ਅਗਲੀ ਕੁਸ਼ਤੀ ਵਾਲੇ ਵੱਲ ਆਓ ਜੀ। ਰਾਜੂ ਪਹਿਲਵਾਨ ਜੀ ਅਕਬਰਪੁਰ ਮਕਰੌੜ ਰਾਵ। ਮਨੀਸ਼ ਪਹਿਲਵਾਨ ਜੀ ਰਾਏਪੁਰ ਟੱਬਾ, ਜੱਸੀ ਸੰਤ ਗੋਬਿੰਦ ਦਾਸ ਫਗਵਾੜਾ, ਅਖਾੜਾ ਜਲਦੀ ਨਾਲ ਤਿਆਰੀ ਕਰਕੇ ਵਿੱਚ ਆਓ। ਇਧਰ ਬੱਚੀਆਂ ਦੀ ਕੁਸ਼ਤੀ ਚੱਲ ਰਹੀ ਹੈ ਕਿ ਏਕਤਾ ਜਿੰਦ, ਹਿਮਾਨੀ ਕੁਰੂਕਸ਼ੇਤਰ। ਕੋਚ ਸਾਹਿਬ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ, ਜਿਨ੍ਹਾਂ ਦੇ ਵੱਲੋਂ ਅੱਜ ਦੇ ਇਸ ਮੇਲੇ ਤੇ ਜਿਨ੍ਹਾਂ ਨੇ ਬੱਚੀਆਂ ਪੁੱਜੀਆਂ ਨੇ। 20ਵਾਂ ਵਿਸ਼ਾਲ ਕੁਸ਼ਤੀ ਦੰਗਲ, ਧੰਨ ਧੰਨ ਬਾਬਾ ਜਵਾਹਰ ਸਿੰਘ ਜੀ। ਬੜੇ ਵੱਡੇ ਰੁਸਤਮਾਂ ਦੀ ਗੱਲ ਹੁੰਦੀ ਹੈ। ਲਓ ਸਾਹਮਣੇ ਕਹਿੰਦੇ ਤਾਲਬ ਦੇ ਉਸਤਾਦ ਜੀ ਬਾਬਾ ਦੀਪਾ ਜੀ ਜਿਹੜੇ ਸਾਡੇ ਦਰਮਿਆਨ ਪੁੱਜੇ ਆ। ਇੱਕ ਵਾਰ ਤਾੜੀਆਂ ਮਾਰ ਦੇ ਨਾਲ ਗੋਰਾ ਘੁਮਾਣਾ ਵਾਲਾ, ਨਾਲ ਜਿੰਨੇ ਵੀ ਭਰਾ ਪੁੱਜੇ ਹੋਏ ਆ, ਬਹੁਤ ਬਹੁਤ ਸਤਿਕਾਰ ਕੀਤਾ ਜਾ ਰਿਹਾ ਅੱਜ ਖਟਕੜ ਕਲਾਂ ਦੇ ਛਿੰਝ ਮੇਲੇ ਦੇ ਵਿੱਚ ਬਾਬਾ ਦੀਪਾ ਜੀ।
ਹਾਂ, ਸਿਰੇ ਦੀਆਂ ਚੱਲ ਰਹੀਆਂ, ਇੱਕ ਪਾਸੇ ਨਿਗਾਹ ਮਾਰੀ।
ਲਓ ਸਾਡੇ ਦਰਮਿਆਨ ਅਭਿਨਾਇਕ ਪਹਿਲਵਾਨ ਜੀ ਯੂਪੀ ਅਖਾੜਾ ਮਾਲੂ ਮਜਾਰਾ ਪੁੱਜ ਗਏ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਲੈ ਵੀ ਅਭਿਨਾਇਕ ਆ, ਇੱਕ ਵਾਰ ਦੇ ਅਖਾੜੇ ਦੀ ਸਲਾਮੀ। ਅੱਜ ਦੇ ਟਾਈਮ ਦਾ ਟਾਪ ਦਾ ਮੱਲ ਅਭਿਨਾਇਕ ਪਹਿਲਵਾਨ ਜੀ ਯੂਪੀ ਅਖਾੜਾ ਮਾਲੂ ਮਜਾਰਾ। ਤੇ ਸਾਹਮਣੇ ਦੇਖਾਂਗੇ ਸਾਡੇ ਦਰਮਿਆਨ ਪੁੱਜਿਆ ਤੇ ਚਲਦੀ ਕੁਸ਼ਤੀ ਦੇ ਵਿੱਚੋਂ ਏਕਤਾ ਜਿੰਦ ਜਿਹੜੀ ਮੱਲ, ਅੱਛਾ ਜੀ, ਹਿਮਾਲੀ ਕੁਰੂਕਸ਼ੇਤਰ ਜਿਹੜੀ ਜੇਤੂ ਰਹੀ ਹੈ। ਬਹੁਤ ਬਹੁਤ ਸਤਿਕਾਰ ਇਹਨਾਂ ਬੱਚੀਆਂ ਦਾ, ਜਿਨ੍ਹਾਂ ਨੇ ਬਹੁਤ ਵਧੀਆ ਕੁਸ਼ਤੀ। ਪਰ ਉਧਰਲੇ ਪਾਸੇ ਅਭਿਨਾਇਕ, ਆਹ ਤਾੜੀ ਮਾਰ ਦਿਓ ਜ਼ੋਰਦਾਰ। ਅਭਿਨਾਇਕ ਯੂਪੀ ਅਖਾੜਾ ਮਾਲੂ ਮਜਾਰਾ, ਅੱਜ ਦੇ ਟਾਈਮ ਦਾ ਟੌਪ ਦਾ ਮੱਲ ਹੈ। ਮੁੰਡੇ ਲਈ ਤਾੜੀਆਂ ਮਾਰ ਦਿਓ ਜ਼ੋਰਦਾਰ। ਸਾਹਮਣੇ ਦੇਖਾਂਗੇ ਸਿਰੇ ਦੀ ਕੁਸ਼ਤੀ ਹੋਣੀ।
ਇਹਨਾਂ ਬੱਚਿਆਂ ਦੇ ਦਰਮਿਆਨ, ਇਹਨਾਂ ਮੱਲਾਂ ਦੇ ਦਰਮਿਆਨ। ਬਹੁਤ ਬਹੁਤ ਧੰਨਵਾਦ ਸਰਦਾਰ ਕੁਲਦੀਪ ਸਿੰਘ ਜੀ ਮੱਲੂਪੁਰ ਦਾ, ਉਹਨਾਂ ਦਾ ਸਨਮਾਨ ਜਿਹੜਾ ਕੀਤਾ ਜਾ ਰਿਹਾ, ਬਹੁਤ ਬਹੁਤ ਸਤਿਕਾਰ ਹੈ, ਦਿਲੋਂ ਧੰਨਵਾਦ ਕੀਤਾ ਜਾ ਰਿਹਾ ਸਰਦਾਰ ਕੁਲਦੀਪ ਸਿੰਘ ਜੀ ਮੱਲੂਪੁਰ ਦਾ, ਸਾਡੇ ਦਰਮਿਆਨ ਪੁੱਜੇ। ਸਾਡਾ ਵੱਡਾ ਭਾਈ ਦਰਬਜੀਤ ਸਿੰਘ ਜੀ ਭਰੋਂਜਰਾ ਸਾਡੇ ਦਰਮਿਆਨ ਪੁੱਜੇ ਹੈ, ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ। ਦਰਬਜੀਤ ਸਿੰਘ ਜੀ ਭਰੋਂਜਰਾ ਔਰ ਇਲਾਕੇ ਦੀ ਵੱਡੀ ਸ਼ਖਸੀਅਤ ਹੈ, ਦਿਲੋਂ ਸਤਿਕਾਰ ਕੀਤਾ ਜਾ ਰਿਹਾ, ਬਹੁਤ ਬਹੁਤ ਧੰਨਵਾਦ ਦਰਬਜੀਤ ਸਿੰਘ ਜੀ।
ਜਲਦੀ ਅੰਦਰ ਆ ਕੇ ਅਖਾੜੇ ਦੇ ਵਿੱਚ ਬੈਠੋ ਸਾਰੇ ਪਹਿਲਵਾਨ।
ਬਹੁਤ ਬਹੁਤ ਧੰਨਵਾਦ ਕੀਤਾ ਜਾ ਰਿਹਾ ਸਾਡਾ ਭਰਾ ਮਨੀ ਭਰੋ ਮਜਾਰੇ ਵਾਲਾ, ਜਿਹੜੇ ਸਿੰਗਰਾਂ ਦੇ ਵੱਡੇ ਪ੍ਰਮੋਟਰ ਨੇ ਔਰ ਇਹਨਾਂ ਨਗਰਾਂ ਦੇ ਵਿੱਚੋਂ ਕਹਿੰਦੇ ਉੱਠ ਕੇ ਭਰਾ ਨੇ ਬਹੁਤ ਵੱਡੀ ਪ੍ਰਾਪਤੀ ਜਿਹੜੀ ਹਾਸਲ ਕੀਤੀ ਹੈ ਤੇ ਪਿਛਲੇ ਸਾਲ ਇਸ ਛਿੰਝ ਮੇਲੇ ਦੇ ਵਿੱਚ ਭਰਾ ਨੂੰ ਕਹਿੰਦੇ ਅਮਰੀਕਾ ਜਾਣ ਦਾ ਮੌਕਾ ਮਿਲਿਆ ਤੇ ਹੁਣ ਅਮਰੀਕਾ ਦੇ ਵਿੱਚੋਂ ਅੱਜ ਦੇ ਇਸ ਮੇਲੇ ਨੂੰ ਲਾਈਵ ਦੇਖ ਰਿਹਾ ਹੈ ਮਨੀ ਭਰੋ ਮਜਾਰਾ, ਜਿਹਨਾਂ ਦਾ ਬਾਬਾ ਜੀ ਨਾਲ ਬਹੁਤ ਵੱਡਾ ਪਿਆਰ ਹੈ ਤੇ ਸਿੰਗਰਾਂ ਦੇ ਵੱਡੇ ਪ੍ਰਮੋਟਰ ਨੇ ਤੇ ਸਾਡਾ ਛੋਟਾ ਭਾਈ ਸੋਨੂ ਭਰੋ ਮਜਾਰੇ ਵਾਲਾ ਪੁੱਜਿਆ ਹੋਇਆ ਹੈ। ਬਹੁਤ ਬਹੁਤ ਧੰਨਵਾਦ ਇਹਨਾਂ ਸਾਰੇ ਸਤਿਕਾਰਯੋਗ ਚਿਹਰਿਆਂ ਦਾ, ਜਿਹੜੇ ਵੀ ਵੀਰ ਇਸ ਮੇਲੇ ਨੂੰ ਵੱਡਾ ਮਾਣ ਦਿੰਦੇ ਆ। ਆਓ ਅਗਲੀ ਕੁਸ਼ਤੀ ਕਰਨ ਲੱਲੀਆਂ ਅਖਾੜਾ ਸੁਰਜੀਤ ਪਹਿਲਵਾਨ ਜੀ ਤੇ ਜੱਸਾ ਸੰਤ ਗੋਬਿੰਦ ਦਾਸ ਅਖਾੜਾ ਫਗਵਾੜਾ ਪਹਿਲਵਾਨ ਭੱਜ ਗਏ। ਲਾਲ ਸਤਿਕਾਰ ਕੀਤਾ ਜਾ ਰਿਹਾ। ਬੋਨੀ ਪਹਿਲਵਾਨ ਜੀ ਡੁਮੇਲੀ ਸਾਡੇ ਦਰਮਿਆਨ ਪੁੱਜੇ ਆ। ਕਰਨ ਪਹਿਲਵਾਨ ਜੀ ਲੱਲੀਆਂ, ਅਖਾੜਾ ਸੁਰਜੀਤ ਪਹਿਲਵਾਨ ਤੇ ਜੱਸਾ ਪਹਿਲਵਾਨ ਜੀ, ਬਾਅਦ ਚ ਪਰਚੀ ਮਿਲਣੀ। ਆਓ ਜਲਦੀ ਨਾਲ ਕਰਨ, ਆਓ ਵੀ ਟੇਕਾ ਪਹਿਲਵਾਨ ਜੀ, ਅਖਾੜਾ ਛੇਪੜੀ ਵਿੱਚ ਆਓ। ਹਰਮਨ ਪਹਿਲਵਾਨ ਜੀ ਸੰਤ ਤੇ ਨਾਲ ਜੱਸਾ ਪਹਿਲਵਾਨ ਜੀ, ਸੰਤ ਗੋਬਿੰਦ ਦਾਸ ਅਖਾੜਾ ਫਗਵਾੜਾ। ਮਹਿੰਦਰ ਪਹਿਲਵਾਨ ਜੀ ਭੇਜੋ ਮੱਲ ਨੂੰ। ਆਓ ਅਗਲੀ ਕੁਸ਼ਤੀ ਦੱਲਾ ਮੁਕੰਦਪੁਰ ਅਮਰਿੰਦਰ ਪਹਿਲਵਾਨ ਜੀ ਅਖਾੜਾ ਪੀਆਰ ਸੋਂਦੀ ਪਹਿਲਵਾਨ ਜੀ ਭੱਜ ਕੇ ਵਿੱਚ ਆਓ, ਬੇਨਤੀ ਹੈ ਕਿਸੇ ਵੀ ਮੱਲ ਦਾ ਜਿਹੜਾ ਇੰਤਜ਼ਾਰ ਨਹੀਂ ਕੀਤਾ ਜਾਵੇ। ਸੰਤ ਪਹਿਲਵਾਨ ਜੀ ਹੱਥ ਖੜਾ ਕਰੇ, ਇਹ ਵੀ ਕਰਮੇ ਸਿੱਖ ਸਰਦਾਰ ਗੱਭਰੂ ਹੈ, ਨਾਲ ਜੱਸਾ ਪਹਿਲਵਾਨ ਜੀ ਅਖਾੜਾ ਗੋਬਿੰਦ ਦਾਸ ਫਗਵਾੜਾ। ਦੋਨਾਂ ਮੱਲਾਂ ਦੇ ਦਰਮਿਆਨ ਬੜੇ ਟੌਪ ਦੀ ਕੁਸ਼ਤੀ ਦੀ ਸ਼ੁਰੂਆਤ ਹੋਣ ਲੱਗੀ ਹੈ। ਐਨ ਦੋਨੇ ਮੱਲ ਵੱਡੇ ਅੱਗੇ ਮਹਾਬਲੀ ਰਣਜੀਤ ਸਿੰਘ ਹੋਇਆ, ਨਾਲ ਜੋੜ ਦੇ ਮੁਲਕ ਲਾਏ ਗਿਆ ਮੁਲਤਾਨ, ਕਸ਼ਮੀਰ, ਪਿਸ਼ਾਵਰ ਦਾਸ ਫਗਵਾੜਾ, ਗੁਰਲਾਲ ਪਹਿਲਵਾਨ ਜੀ ਮਾਲ ਕਲਾਂ। ਅਗਲੀ ਕੁਸ਼ਤੀ ਵਾਲੇ ਮੱਲ ਵਿੱਚ ਆ ਜਾਓ ਜੀ, ਸ਼ਾਬਾਸ਼।
ਲਓ ਜੀ, ਜਿਨ੍ਹਾਂ ਦਾਨੀ ਪਰਿਵਾਰਾਂ ਨੇ ਮਾਇਆ ਭੇਜੀ ਹੈ, ਅਮਨੀਸ਼ ਚੱਢਾ 5100 ਰੁਪਈਆ, ਬਿੰਦਾ ਚਾਹਲ ਆਸਟ੍ਰੇਲੀਆ 8000 ਰੁਪਈਆ, ਸ਼ੀਰਾ ਮਨੀਲਾ 11,000 ਰੁਪਈਆ।
ਮੰਗਾ ਬਾਬਾ ਜੀ ਦੇ ਨਾਲ ਜਿੰਨੇ ਵੀ ਯੁਵਰਾਜ ਭਾਈ ਹੁਣਾਂ ਦਾ, ਜਥੇਦਾਰ ਸਾਹਿਬ ਕੁਲਵਿੰਦਰ ਸਿੰਘ ਜੀ ਹੁਣਾਂ ਦਾ, ਬਾਬਾ ਬਰਜਿੰਦਰ ਸਿੰਘ ਜੀ ਦਾ ਪਰਿਵਾਰ ਹੈ, ਜਿਨ੍ਹਾਂ ਦੇ ਵੱਲੋਂ ਇਹ ਸਨਮਾਨ ਕੀਤਾ ਜਾ ਰਿਹਾ ਹੈ। ਬਹੁਤ ਬਹੁਤ ਧੰਨਵਾਦ। ਜਾਕਰ ਮਾਲੂ ਮਜਾਰਾ ਤੇਗਾ ਅਖਾੜਾ ਛੇਪਾੜੀ ਵਿੱਚ ਆਓ।
ਬਈ ਕਾਰਡ ਲਈ ਜਾਣਾ, ਜਿਹਨਾਂ ਭਲਵਾਨਾਂ ਦੀ ਕੁਸ਼ਤੀ ਹੁੰਦੀ ਆ, ਆਪਣਾ ਰੁਪਈਆ ਯੂਕੇ 11,000 ਰੁਪਈਆ ਭੰਗਲ ਸਟੱਡ ਫਾਰਮ ਵੱਲੋਂ ਪਾਣੀ ਦੀ ਸੇਵਾ, ਸੇਵਾ ਤੇ ਕਿਉਂ ਨਹੀਂ ਆ ਰਿਹਾ ਸੀ? ਆ ਗਿਆ ਜੀ ਪਹਿਲਵਾਨ। ਤੇ ਹੱਥ ਖੜੀ ਕਰੇਗਾ ਸ਼ੇਰਾ ਲੱਲੀਆਂ। ਆ ਵੀ ਸ਼ੇਰੇ ਲੱਲੀਆਂ, ਖਾੜੇ ਜਾ ਕੇ ਹੱਥ ਖੜੀ ਕਰੇ। ਇੱਕ ਬਹੁਤ ਵਧੀਆ ਸਪੈਸ਼ਲ ਕੁਸ਼ਤੀ ਇਹਨਾਂ ਮੱਲਾਂ ਦੀ ਕਰਾਈ ਜਾਣੀ ਹੈ। ਸੋ ਸ਼ੇਰਾ ਲੱਲੀਆਂ ਪਹਿਲਵਾਨ ਜੀ ਨੂੰ ਬੇਨਤੀ ਹੈ ਕਿ ਖਾੜੇ ਜਾ ਕੇ ਹੱਥ ਖੜੀ ਕਰਾਓ। ਰਕੇਸ਼ ਪੰਡਤ ਲੁਧਿਆਣਾ ਖਾੜੇ ਦੇ ਵਿੱਚ ਪੁੱਜ ਚੁੱਕਾ ਹੈ। ਸ਼ੇਰਾ ਲੱਲੀਆਂ, ਸ੍ਰੀ ਹਰਗੋਬਿੰਦ ਸਾਹਿਬ ਖਾੜਾ ਲੱਲੀਆਂ। ਘੋਗੜ ਮੱਲ ਵਿਚਾਰਾ ਦੌੜ ਕੇ ਆਓ ਮੇਰੇ ਵੀਰ, ਤਾਂ ਜੋ ਤਿੰਨ ਰੈਫਰੀ ਸਾਹਿਬ ਆ, ਤਿੰਨ ਤਿੰਨ ਕੁਸ਼ਤੀਆਂ ਲਗਾਤਾਰ ਕਰਾਈਆਂ ਜਾਣੀਆਂ। ਮਗਰ ਲਤੀਫ ਰੋਡ ਵਿਚਾਰਾ ਤਿਆਰ ਬਰ ਤਿਆਰ ਹੈ ਤੇ ਅਲੀ ਧਨੋਟਾ ਵੀ ਤਿਆਰੀ ਕਰ ਲੈ ਜੀ। ਬਹੁਤ ਹੀ ਵਧੀਆ, ਫਿਰ ਕੁਸ਼ਤੀਆਂ ਇਕੱਠੀਆਂ ਹੋ ਗਈਆਂ।
ਆਓ ਜੀ।
ਤਿਆਰ ਹੋ ਜਾਓ ਉਧਰ।
ਹੈਲੋ। ਹਾਂਜੀ, ਇੱਕ ਤਾਂ ਜਿੰਦ ਹਿਮਾਨੀ ਗੁਰਸ਼ੇਰ ਯੁਵਰਾਜ ਸਿੰਘ ਜੀ, ਉਹਨਾਂ ਦਾ ਨਾਮ ਵੱਡਾ ਹੈ ਤੇ।